ਕੀਤਾ ਕਰਕੇ ਇਹ ਸਾਰਾ ਮਹੀਨਾ ਅਕਤੂਬਰ ਦਾ ਨਾਮਲੇਵਾ ਸੰਗਤਾਂ ਬਰਾਗ ਦੇ ਵਿੱਚ ਮਿਲੀਆਂ ਨੇ ਉਸ ਮਹਾਨ ਸ਼ਹਾਬ ਨੂੰ ਯਾਦ ਕਰਦੇ ਅੰਤ ਤੱਕ ਹੋਰੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਵਹਿਰੋ ਮੇਰ ਕਰਨ ਸੁਭਨ ਦੇ ਬਾਰੇ ਤੁਸੀਂਾਰੇ ਭਲੀ ਭਾਤ ਜਾਣਦੇ ਹੋ ਕਿ ਸਰਕਾਰ ਦਾ ਜਿਹੜਾ ਰਵਈਆ बिल्कुल वही है जो पहले दिन तो थी क्योंकि ये एक किसी जो कि हमने तो एक बड़ी घटना होने भी बचपन सकती थी पर हो गई है पर उसका भी कोई सरकार के उत्ते असर नहीं है सारा ਸਾਰੋਂ ਮੈਨੂੰ ਲੱਗਦਾ ਇਹ ਵੀ ਜੇਲਾਂ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਦੀ ਰਲੀ ਨਜ਼ਰ ਆਉਂਦੀ ਹੈ ਸਰਕਾਰ ਨਾਲ ਤਾਂ ਕਹਿਣਾ ਮੇਰੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ ਕਿਉਂਕਿ ਜੇਲ੍ਹ ਮੰਤਰੀ ਸਰਦਾਰ ਭਗਵੰਤ ਮਾਨ ਜਿਹੜੇ ਆਪ ਨੇ ਪਰ ਸੰਦੇ ਦੀ ਬਾਦੂ ਵੀ ਉਹਨਾਂ ਦੇ ਹੱਥ ਦੇ ਵਿੱਚ ਆਹ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅਗਰ ਵੀ ਆਪਣਾ ਸਰਕਾਰ ਦਾ ਤੂੰ ਸਿੱਖਵਾ ਦੀ ਸੀ ਜਿਹੜੀ ਬਣਦੀ ਜ਼ਿੰਮੇਵਾਰੀਆਂ ਜਦੋਂ ਤੋਂ ਵੀ ਭੱਜ ਜਾਂਦੇ ਹੈ ਸਰਕਾਰ ਬਾਰੇ ਬੁਰਨਾਉਂਦੇ ਤੁਸੀਂ ਦੇਖਿਆ ਹੋਣਾ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀ ਇਹ ਕਿਤੇ ਮਾਨਯੋਗ ਅਦਾਲਤ ਨਾਲ ਇੰਨਾ ਅਸਰਤ ਕੋ ਹੁੰਦੀ ਸਮਾਪਨ ਉਹਨੇ ਤਾਂ ਰੋਲ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸੋਮੋ ਟੂਰਕਸ਼ਨ ਲੈ ਲਿਆ ਪਹਿਲੀ ਵਾਰ ਲਿਆ ਇਹਨੇ ਕਮੇਟੀ ਬਣਾਤੀ ਵੀ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆਠ ਮਹੀਨੇ ਸੌਂਗੇ ਬਣਾ ਕੇ ਜਮੇਤੀ ਕਿਉਂਕਿ ਰਿਪੋਰਟ ਦੇਣੀ ਨਹੀਂ ਹੈ ਉਹ ਫੈਸਲੇ ਅੰਦਰ ਹੀ ਲੱਗ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਈ ਗੱਲ ਵੀ ਇਹਨਾਂ ਕਿ ਜਿਲ੍ਹਾ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ एक कमेटी भी बनी तो थी उसे दोबारे फिर गौर की सरकार को मान योग अदालत ने जगया किई कमेटी बनाई थी भाई वोपोट नहीं हले तक दिखती वीडियो कौन झूठा कौन सचा पता लगे जे पर नहीं दी हले तक भी नहीं दिखती बावजूद कह कहता पी एक वीडियो तो राजस्थान च बनी ही लग गई है हो सकती है बनी हुई कन्फर्म नहीं है कि बनी है या फलाने अफसर या फलाने कर्मचारी जिम्मेवार नहीं हो सकती है और सरकार की बेईमानी देखो इनका आई टी सैल देखो कि खेल खेल है थोड़े लोगों के थोड़ू भुलेखा पाने ली खबर चलाती ट्रिब्यून इंग्लिश ट्रिब्यून देबर चलाती ਹੀ ਰਾਜਸਥਾਨ ਦੇ ਬਣੀਏ ਇੱਕ ਫਰਮ ਤੋਂ ਦੇਖੋ ਜੀ ਸਿੱਖ ਨੇ ਜਾਂਚ ਕਰਤੀ ਕਿ ਪਤਾ ਰਾਜਸਥਾਨ ਦੇ ਬਣੀਏ ਰੋਕਾਂ ਦੇ ਵਿੱਚ ਪਲੇਖਾ ਪਾਤੀ ਪਿੱਛੇ ਲਿਖਤਾ ਸਿੱਖ ਨਾ ਕਹਦਾ ਵੀ ਜੇਤ ਹੋ ਜੇ ਕੋਈ ਇੱਕ ਦੀ ਕਾਲਜ ਹੈਗਾ ਵੀ ਛੇਤ ਨੇ ਇਹ ਗੱਲ ਲਿਖ ਕੇ ਦਿੱਤੀ ਇਹਦੇ ਰਾਜਸਥਾਨ ਦੇ ਬਣੀਏ ਕਰੋ ਜੰਤਾ ਦੇ ਸਾਹਮਣੇ ਕੇਵਲ ਸੇ ਕੇਵਲ ਝੂਠ ਮੌਕਾ ਨੂੰ ਆ ਲਗੇ ਵੀ ਸਿੱਖ ਨੇ ਕੰਮ ਕਰਦਾ ਇਹਦਾ ਬਕਵਾਸ ਨੂੰ ਤਾਂ ਇਹ ਭਕਾਈ ਮਾਰੀਂਦਾ ਰੋਜ਼ ਮੈਸ ਪਰ ਕੇ ਇਹ ਤਾਂ ਕਰੀ ਇਹਨਾਂ ਦਾ ਬੇਸ ਹੈ ਜੀ ਰਾਜਸਥਾਨ ਦੇ ਬਣੀਏ ਪਰ ਕੁਛ ਨਹੀਂ ਸਾਰਾ ਝੂਠ ਦਾ ਤਤਮਾ ਪਰ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਡਾ ਕਿਉਂ ਅਸੀਂ 1 ਮਹੀਨੇ ਦੀ ਵੀਡੀਓ ਵੀਡੀਓ ਕਰੀ ਜਾਂਦੇ ਹਾਂ ਵੀਰੋ ਸਾਡੇ ਮੁਰਤੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ ਦੋ ਨੰਬਰ ਦਾ ਧੰਗਾ ਕਰਨਾ ਹੈ ਕਿਸੇ ਨੇ ਕਤਲ ਮਰੋ ਫਰੋਟੀਆਂ ਦਾ ਧੰਗਾ ਕਰਨਾ ਹੈ ਨਸ਼ਾ ਦੇchnਾ ਹੈ ਤਾਂ ਤੌਰ ਤੇ ਇਹ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਉਹ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹੋਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫ਼ਤੇ ਦੀਆਂ ਮਾਂਜੋਬ ਅਦਾਸ ਦੀਆਂ ਟਿੱਪਣੀਆਂ ਨੂੰ ਪਰਖੋ ਸਾਫ ਰੋਇਸਪੁਰ ਜੇਲ੍ਹ ਦੇ ਵਿੱਚੋਂ ਦੋ ਫੌਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲਿਆਂ ਦੇ ਖਾਤਿਆਂ ਦੇ ਵਿੱਚ ਲੈਣ ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਗਾ ਵੱਡੇ ਵੱਡੇ ਬਿਜ਼ਨਸਮੈਨ ਕੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਜਦੋਂ ਉਹਰਾਜ ਕਰਕੇ ਦੇਖੋ ਪੌਣੇ 2 ਲੱਖ ਰੁਪਏ ਆ ਖਾਤੇ 'ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ 100 ਰੁਪਏ ਨਹੀਂ ਲੁਕ ਸਕਦਾ। ਪੌਣੇ ਜਿਵੇਂ ਨਾ ਸਰ। ਫਿਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਕੋ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜੇਮਰ ਲੱਗਿਆ ਹੋਇਆ ਜਿੱਥੇ ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਨਹੀਂ ਕਰ ਸਕਦਾ। ਸਭ ਕੁਝ ਹੀ ਫੁੱਲਦਾ ਹੈ। ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਤੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛੱਤਰ ਨੇ ਇਹ ਫੋਨ ਨੂੰ ਉਂਗਲਾ ਵੀ ਨਹੀਂ ਫਿੰਦਰਤੈਂਟਾ ਜਿਹਾ ਉਹ ਮੁੱਛ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਹੀ ਫੜ ਕੇ ਚੱਲਣਾ ਲਾਉਂਦਾ ਪਤਨੀ ਮਾਰ ਕੇ ਮੁਵਾਰਕਾ ਦਿੰਦਾ ਹੈ ਮੁਵਾਰਕਾ ਭਰਾ ਜਾਨੀ ਗੱਡੀ ਚੜ੍ਹਪਾ ਉਹ ਤਿਹਾਰ ਜੇਲ੍ਹ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਖੁਦ ਇੰਨੀ ਵੱਡੀ ਟੀੜੋਂ ਮੇਰੇ ਅਜ ਸਿਹਤ ਠੀਕ ਨਹੀਂ ਪਰ ਅੰਤੋਂ ਮੈਂ ਤੁਹਾਨੂੰ ਇੱਕ ਗੱਲ ਜੂਰੀ ਨੇ ਕਰਨੀਆਂ ਜਿਹੜੀਆਂ ਮਨੂੰ ਰਿਸਕ ਲੈ ਕੇ ਵੀ ਕਰਨੀਆਂ ਪੈ ਗਈਆਂ ਨੇ ਮੈਂ ਮੇਰੇ ਪੁੱਤ ਨੂੰ ਨਹੀਂ ਹੁੰਦਾ ਮੇਰਾ ਜਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਗੱਲ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋਂ ਨਹੀਂ ਨੁਕਸਾਨ ਤੁਸੀਂ ਵੀ ਖਾਮੋਗੇ ਮੈਂ ਖਾ ਲਿਆ ਬਚਨੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜੋ ਇਹਨਾਂ ਨੂੰ ਜਵਾਬ ਦੇ ਬਣਾਓ ਉਹਦਾ ਮੈਂ ਇਹ ਸਾਨੂੰ ਜੇ ਇੰਡੀਆ ਵੱਡੀਆਂ ਮਹਾਨ ਕਰਵਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਬੱਲੇ ਕੁਝ ਨਹੀਂ ਫਿਰੋ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚੇ ਲੜਨੋਂ ਵੀ ਸਿਖੋੜੇ ਪਰ ਹੁਣ ਸਭੀ ਜਸਲ ਕਸ਼ੀ ਹੋਣ ਲੱਗੀ ਉਹ ਤੁਸੀਂ ਕਹੋਗੇ ਜੇਹਾਂ ਦੇ ਵਿੱਚ ਕੀ ਹੈ ਜੇ ਜਿਹਨਾਂ ਦੇ ਖੂਨ ਚੱਲਣਗੇ ਉਥੋਂ ਰਸੇ ਨਿਕਲਣਗੇ ਤਾਂ ਸਾਡੀਆਂ ਧੀਆ ਤਲਾਕ ਹੋਗੇ ਸਾਡੇ ਗੇੜ ਤੇ ਰੱਖਣੀਆਂ ਥੋੜੀ ਨੂਤ ਇਸ ਰਖਤ ਨਹੀਂ ਰਹਾਂਗੀ ਤੁਹਾਡੀਆਂ ਭੁੱਖਾਂ ਦੇ ਪਲਣੇ ਬੱਚੇ ਤੁਹਾਡੀ ਮਹਿਫਲ ਨਹੀਂ ਹੋਣਗੇ ਇਹਨਾਂ ਸੀਜਾਂ ਦੇ ਝਾਤ ਮਾਰਿਓ ਇੱਕਲੇ ਸਿੱਧੂ ਦੀ ਮੌਤ ਦਾ ਸਮਾਰਨ ਦੀ ਇਹਦੇ ਤਾਂ ਸੋਨਾ ਇਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਫਿਰਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਕਰਕੇ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਹੋ ਚੁਕਾ ਰਹੇ ਹੋ ਇਹ ਸਾਡੇ ਦਵਾਨੇ ਹਰੀ ਸਿੰਘ ਨਰੂਆ ਜਿਹੜਾ ਬਾਬਾ ਦੀਪ ਸਿੰਘ ਦਾ ਅੰਸ਼ ਜਿੰਨੇ ਕਦੇ ਬਰਦਾਸ਼ਤ ਨਹੀਂ ਕਰਗੇ ਸਾ ਇਹ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਸਨੀਆਂ ਸਿੱਟਾ ਹੋਗੇ ਨਾ ਉਦੋਂ ਥੋੜਾ ਜਿਹਾ ਵਿਚਾਰ ਲਓ ਇਸ ਗੱਲ ਨੂੰ ਮੈਂ ਕੋਈ ਲੀਡਰ ਨਹੀਂ ਹਾਂ ਨਾ ਮੈਂ ਥੋੜੇ ਇਲਾਕੇ ਕਰਕੇ ਐਵੇਂ ਲੇਖਾ ਖੜਾ ਹੋਣਾ ਸੀ ਬਿੰਦੇ ਚਾਉਂਦੇ ਨਮਾਜ਼ ਜੰਮਾ ਬਾਜ ਜੰਮਾ ਮੈਂ ਕਦੇ ਵੀ ਆਪਦੀ ਆਪਦੀ ਤਾਰੀਫ ਕੀਤੀ ਪਰੰਤੂ ਕੁਝ ਵੀ ਕਮੈਂਟਾਂ ਦੇ ਵਿੱਚ ਲਿਖਦੇ ਹੈ ਕਈ ਤਾਂ ਮੈਨੂੰ ਬੇਕੁਫਸ ਤੱਕ ਵੀ ਕਹਿ ਦਿੰਦੇ ਹੈ ਠੀਕ ਹੈ ਨਹੀਂ ਹੈਗਾ ਇਹਨੇ ਆਵਾਜ਼ ਸ਼ੇਰ ਸ਼ਾਹ ਫਤਿਹਪੁਰ ਵਾਲਿਆਂ ਦਾ ਜਿੱਦਾਂ ਬੇਕੂਫ ਕੌਣਾ ਥੋੜੀ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 50 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਅਸਤੀ ਆਰਤੀ ਮੇਰੇ ਵਿਹੜੇ ਚ ਪਈ ਸੀ 14 ਦਾ ਥੋੜੀ ਨੱਕ ਚ ਦਮ ਕਰ ਜਿੰਦਾ ਤੁਹਾਡੇ ਮੈਂ 2 ਘੰਟਿਆਂ ਦੇ ਵਿੱਚ ਤੇ ਮੇਰੇ ਅੰਦਰਲਾ ਫੌਜੀ ਨਾ ਆ ਗਿਆ ਬਈ ਮੈਨੂੰ ਹੋਇਆ ਸੀ ਤੇਰਾ ਤਾਂ ਉੱਡ ਗਿਆ ਕਿਸੇ ਦਾ ਹੋਰ ਤੋਂ ਜਾਣ ਤਾ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਹੋ ਆਪਣੀ ਇਸ਼ਾਰਾ ਕਰਤਾ ਦੇਨੇਗਾ ਮੁੜ ਕੇ ਦਿੱਤੋ ਹਲਾਫਾਂ ਦੇ ਨਹੀਂ ਜਾਏ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰ ਇਹ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅਜਰਾਲ ਕੁੱਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁਗਾਂਵਾਲੀ ਸਾਹਿਬ ਦੀ ਕਾਗਲਿਆਂ ਨੇ ਨਸੀਬੂ ਵਾਲੇ ਅਸਫਾਕਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਨਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨ ਵਾਲੇ ਲੋਕ ਕਿੱਥੇ ਜਾਣਾਂ ਦੇ ਲਈ ਪਿਆਰ ਖਰੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਇਨੀ ਮੈਂ ਆਪ ਦਾ ਮਰਵਾ ਲਿਆ ਮੈਂ ਕਿਸੇ ਦੇ ਹੋਰ ਤਾਂ ਹੋਵੇ ਜਾਂ ਹਾਸ਼ਰ ਹੋਇਆ ਨਹੀਂ ਦੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿ ਤੋਂ ਦੇ ਭੱਜੇ ਆ ਕੇ ਮਾਰ ਗਏ ਉਹ ਘਰੇ ਬੈਠੇ ਜਖਮੂਹ ਸਰਕਾਰ ਨੇ ਇਹ ਨਾਲ ਕਰੂਗੀ ਮੈਨੂੰ ਭੜਾਈ ਘੰਟੇ ਤੱਕ ਕਿਸੇ ਨਾਕਿਆ ਦੇ ਫੂਲ ਕਰਮਚਾਰੀ ਦਰਾਂ ਨਹੀਂ ਕੀਤਾ ਔਰ ਤੁਸੀਂ ਕਹਿੰਦੇ ਹੋ ਦੌਰ ਉਸਦੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ ਸਾਦਾ ਮੂਸੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਦਿੱਤਾ ਇੱਕ ਮੂ ਮਾਨਸਾ ਕਸਲੀ ਦੇ ਵਿੱਚ ਜੱਗੂ ਜਾਂਦਾ ਪੁੱਛਦਾ ਉਸ ਬੇਈਮਾਨ ਸੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮੈਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਵਾਲਾ ਮਾਰਿਆ ਤਾਂ ਉਹ ਲੋਰਸ ਦੀ ਹਾਈਟ ਲਈ ਜਾਂਦਾ ਹੈ। ਪਸੂ ਹਿੱਲੋਂਸ ਘੱਟੀ ਜਾਂਦਾ। ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜਿਹੜਾ ਜਿਹਾ ਫੋਨ ਦਾ ਫੋਨ ਸੀਆਈਡੀ ਕਸਟਡੀ ਦੇ ਵਿੱਚ ਨਹੀਂ ਕੰਮ ਨਹੀਂ ਕਰੀ ਜਾਂਦਾ। ਜਿਹੜੇ ਆਪ ਸਦੂ ਮੈਂ ਆਪਸ ਰੱਬ ਕਮਿਜ਼ ਜੀ ਨੂੰ ਮੇਰੇ ਕੋਲ ਤੋਂ ਦੁੱਧੋ ਪਾਣੀ ਸ਼ੋਰ ਕੇ ਦੇਊਗਾ ਉਹ ਉਹਨੇ ਕਿ ਇੰਸਟਾ ਨੂੰ ਦੇਖੀਓ ਤਾਂ ਕਮਾਈਆ ਕਰਨੀ ਆਉਂਦੀ ਹੈ ਇਸ ਤੇ ਕਿਹੜੀ ਜਾਂਚ ਦੇ ਤੇ ਭਰੋਸਾ ਕਰਨੀ ਵੀਰੋ ਮੈਂ ਦੇਖੂਗਾ ਹਾਂ ਮੈਂ ਕਹੋ ਮੈਂ ਮੰਨਦਾ ਤੁਸੀਂ ਚੰਦ ਬੋਟਾਂ ਦੇ ਘਾਤ ਰਾਜਿਤ ਗਲੇਰਾ ਦੇ ਜਣਾ ਬੀਓ ਜੀ ਸਰਕੇ ਜਾਓ ਮੈਂ ਕਿਹਨੂੰ ਥਾਪੜ ਦੇਣਾ ਕਿਹਨੂੰ ਨਾ ਦੇਣਾ ਮੇਰਾ ਕੀ ਮਤਲਬ ਮੈਂ ਕੌਣ ਆ ਜਾ ਮੈਂ ਇੱਕ ਛੋਟਾ ਜਿਹਾ ਸਰਪੰਚ ਆ ਇਸ ਪਿੰਡ ਦਾ ਮੈਂ ਕਿਸੇ ਨੂੰ ਕਾ ਤੇ ਵੀ ਲੀਡਰ ਨਹੀਂ ਬਣ ਸਕਦਾ ਮੈਂ ਕਿਸੇ ਦਾ ਕੀ ਕੀ ਉਹ ਕੰਮ ਕਰੇ ਬੇਟਾ ਆਪਣਾ ਵੀ ਕਿਰੇ ਤੇ ਤੁਸੀਂ ਮੈਨੂੰ ਟੈਗ ਨਾਲ ਦੋ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਕ ਮੈਨੂੰ ਆ ਕੇ ਕਹਿੰਦੇ ਮਾਪੂਆ ਦਾ ਮਤਲਬ ਕਰਨਾ ਹੈ ਹੋ ਸਕਦਾ ਮੈਂ ਕਰ ਲਵਾਂ ਪਰ ਜਦ ਤੁਸੀਂ ਮੇਰੇ ਮੂੰਹ 'ਚ ਗੱਲਾਂ ਕਾਹਤੋ ਸੁਣੀ ਜਾਂਦੇ ਹੋ ਮੇਰੇ ਕੋਲ ਜਾਣਕਾਰੀ ਦਾ ਸੋਮਾ ਕੀ ਹੈ ਸਾ ਸੋਸ਼ਲ ਮੀਡੀਆ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੀ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਕੰਨੇ ਦੀ ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਕੰਨੇ ਆਪਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕਿਸੇ ਦੀ ਗੱਲ ਤਾਂ ਫਿਰ ਨਹੀਂ ਮੰਨ ਜੇ ਮੈਂ ਕਿਸੇ ਦੀ ਗਾਇਬ ਨਹੀਂ ਜ਼ਿਕਰ ਕਰਾਂ ਨਾ ਫੇਲ ਕਹਿੰਦਾ ਉਹ ਤੇ ਬੇਕਸੂਰ ਹੈ ਉਹ ਭਾਈ ਨਹੀਂ ਮੇਰੇ ਹਾਸੇ ਛੱਡ ਦਿਓ ਮੈਂ ਪਿਛਲੇ ਲਾਈਨ ਦੇ ਦਿੱਤੀ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨੇ ਸ਼ੁਰੂ ਤਾਂ ਪਰੰਤੂ ਜਿਹੜੇ ਜਵਾਰ ਜਿਹੜੇ ਉਹਨਾਂ ਦਾ ਹੀ ਮੇਰੇ ਨਾਲ ਬੱਦ ਤੇ ਖੂਨ ਅਜੀ ਸਾਹਜ ਰੱਖਦੇ ਆ ਮੇਰੇ ਕੋਈ ਦੁਖੀ ਮੰਨਣਾ ਹੁੰਦੇ ਆ ਯਾਰ ਉਹਨਾਂ ਨੂੰ ਗੇਕ ਬੰਦ ਕਰ ਤੂੰ ਕਿ ਮੈਂ ਰਹਿ ਜਾਂਗੀ ਉਹ ਵੀ ਨਹੀਂ ਕੋਈ ਆਉਣ ਕੇ ਮੈਂ ਆਉਣੋਂ ਕੋਈ ਤਾਂ ਜੇ ਤੁਸੀਂ ਗਲਤ ਅੰਦਰਾਜ ਨਹੀਂ ਗੋਲ ਛੱਡੋ ਤੁਸੀਂ ਰਾਜਨੀਤੀਆਂ ਕਰਨੀ ਹੈ ਕਿ ਤੂੰ ਐਪੀ ਖੜੇ ਹੋਣਾ ਹੈ ਕਿ ਤੂੰ ਐਮਐਲਏ ਹੋਣਾ ਹੈ ਕੀ ਸਭ ਕੁਝ ਉਹ ਬਣਾਉਂ ਤੁਹਾਡੇ ਸਾਹਮਣੇ ਖੜੇ ਮੈਨੂੰ ਮੇਰੇ ਹੱਥ ਛੱਡ ਦਿਓ ਮੈਨੇ ਤੇ ਕਾਪ ਚੁਪਨੀਆ ਨਾ ਕਰਿਆ ਕੋਈ ਮੇਰੀ ਆਤਮਾ ਨੇ ਕਦੇ ਦੀ ਕਿਸੇ ਨੂੰ ਦੰਕਾ ਛੱਡ ਦਿਓ ਹਦਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਿੰਦਾ ਪਾਗਲ ਹੋ ਜਾ ਮੈਂ ਉਹੀ ਕਹਾਣੀ ਆਪਾਂ ਪਰ ਤੁਸੀਂ ਮੇਰਾ ਇੰਤਿਆਮਾ ਲਓ ਤੁਹਾਡਾ ਮੇਰਾ ਪਰਵਾਰ ਸ਼ੁਭੀਪਤੇ ਜੁੰਦੇ ਨਹੀਂ ਨੀ ਬੜਾ ਕੀ ਆਦਮੀ ਇੱਕ ਬੜਾ ਕੀ ਤੁਸੀਂ ਸਾਨੂੰ ਬੁਣ ਕਰਨਾ ਚਾਹੁੰਦੇ ਹੋ ਐਨੀ ਕਿਸਮ ਦੀ ਮੈਨੂੰ ਲਾਈਫ ਨਹੀਂ ਦਿੱਤੀ ਹੋਈ ਹੈ ਮੈਂ ਬਹੁਤ ਮਲਨੀ ਹੂੰ ਜੋ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਮੇਰਾ ਰਾਇਸਕ ਨੂੰ ਮਨ ਹੋਏ ਮੈਂ ਜਾਵਾਂਗਾ ਕਿਉਂ ਕਿਉਂਕਿ ਮੈਂ ਤੁਹਾਡੇ ਕੋਲ ਕ੍ਰੀਏਟ ਕਰਨੇ ਮਾਫੀ ਆਹ ਕਰੂੰਗਾ ਮੈਂ ਆਹ ਕੋਈ ਨਹੀਂ ਕੋਈ ਮੈਨੂੰ ਕੋਈ ਪਸੰਦ ਨਹੀਂ ਨਹੀਂ ਮਨ ਮੈਂ ਨਹੀਂ ਜੰਗਾ ਆਹਦੇ ਘਰੇ ਬੈਠੂੰਗਾ ਤੁਹਾਡੇ ਕੋਲ ਵੀ ਆਕੇ ਮੇਰੇ ਕੋਲ ਵੀ ਆਕੇ 2 ਸੈਟ ਕਰ ਦੂੰਗਾ ਹਰੇਕ ਕੀ ਤੁਮ ਦੱਸ ਕੇ ਕਰਨ ਮੈਨੂੰ ਤਾਂ ਕੋਈ ਤਾਂ ਕਹਿੰਦਾ ਉਹਨਾਂ ਇਹ ਤੋਂ ਪਹਿਲਾ ਪਤਾ ਲੱਗ ਜਾਂਦੀ ਫਰਾਂਸੀਗਾ ਵੀ ਜਾਊਗਾ ਤੁਸੀਂ ਮੈਨੂੰ 5 ਕਿਲੋਮੀਟਰ ਘਰੋਂ ਤਾਈਂ ਜਦੋਂ ਮੈਂ ਗੱਡੀ ਲੈ ਜਮਾਂ ਸਫਰ ਕੀਤਾ ਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਹੈ ਤੇ ਲੋਰੂ ਸੇ ਵੀ ਨੇ ਇੱਥੇ ਗੱਡੀ ਜਮੇ ਦਾ ਨਾ ਪਰ ਕਿਤੇ ਵੀ ਨਹੀਂ ਦੇ ਤੀ ਮੈਂ ਨੂੰ ਪਤਾ ਨਹੀਂ ਰੱਖਿਆ ਉਹ ਮੇਰੇ ਮੇਰੇ ਤੁਸੀਂ ਆਈਡੀ ਆ ਲੌਂਗ ਦਾ ਕਿਹੜਾ ਮੈਨੂੰ ਕਾਹਦੇ ਲਈ ਮੰਨੇ ਹੈ ਮੇਰੇ ਕੋਲੇ ਆ ਹੀ ਅਮ ਚਾਰ ਦਿਨ ਜਾਣਾ ਯਾਤਰੀ ਤੇ ਸਾਧਾ ਲੈ ਲੈਣ ਜੋ ਕਈ ਵਾਰੀ ਮੇਰੀ ਅਜੁੱਤੀ ਵੀ ਠੀਕ ਨਹੀਂ ਸੀ ਪਰ ਤੁਹਾਨੂੰ ਇੰਨੇ ਬੇਦੀ ਕੰਤੀ ਤੁਸੀਂ ਆਏ ਸੀ ਕਿ ਮੈਂ ਕੁਝ ਤੁਹਾਨੂੰ ਸੁਭੋਧਨ ਮੈਂ ਕਰਾਂ ਤੁਹਾਨੂੰ ਮਿਲਾਂ ਨਾ ਫਿਰ ਮੈਨੂੰ ਲੱਗਦਾ ਵੀ ਬੇਇਨਸਾਫੀ ਗੱਲ ਬੰਦੇ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਚੋਂ ਵੀ ਉਹੀ ਚੱਲ ਕੇ ਆਉਂਦੇ ਨੇ ਕੋਈ ਸ਼ੌਅ ਵੱਧ ਘੱਟ ਕਹਿ ਗਿਆ ਹੁਣ ਸਭ ਤੋਂ ਮਾਫ ਕਰਨਯੋਗ ਹੈ ਤੁਹਾਨੂੰ ਸਾਰਿਆਂ ਤੋਂ ਹਮਦਰਦ ਕੇ ਮਾਫੀ ਚੋਂ ਮੈਂ ਕਿਸੇ ਨੂੰ ਕੋਈ ਵੀ ਸ਼ੋਰ ਨਹੀਂ ਮੇਰਾ ਬੁਰਾ ਕਰਾਂ ਪਰ ਤੁਹਾਨੂੰ ਇੱਕ ਔੜੀ ਸੱਚਾਈ ਹੈ ਜੋ ਲੋਕ ਆਵਾਜ਼ਾਂ ਦੇ ਕਹਿਣ ਦੇ باوجود ਵੀ ਲੋਕ ਤਸਤੋਂ ਮਸਲੀ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੌਲਾ ਕਾਹ ਤੋਂ ਪੈਂਦਾ ਇਹ ਕੱਲੀ ਵੀਡੀਓ ਨਹੀਂ ਵੀਰੋ ਇਹ ਇੱਕ ਬਰਾਏਕ ਗੱਠ ਜੋੜ ਹੈ ਤ੍ਰਿਸ਼ਤ ਅਫਸਰਾਂ ਦਾ ਨਸ਼ਾ ਵੇਚ ਰਾਇਆ ਦਾ ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ ਹੁਣ ਬਾਰੇ ਕਹਿੰਦੇ ਜੀ ਹੁਣ ਤੋਂ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ ਤੁਸੀਂ ਹੁਣ ਨਹੀਂ ਪੁੱਛਦੇ ਨਹੀਂ ਜਿੱਦੇ ਪੁਲਸ ਮੁਕਾਬਲੇ ਹੋਣ ਸਮਝਦੇ ਨਹੀਂ ਤੁਸੀਂ ਹੁਣ ਤੋਂ ਕਹਿਣ ਕਿ ਸੀ ਲੱਗਿਆ ਹਲੇ ਤੱਕ ਕੋ ਗ੍ਰੀਵ ਬਸ ਜਵਾਕ ਦੇ ਪਟਕੇ ਹੋਏ ਨੇ ਬਾਰੇ ਮੋਟੇ ਜੀ ਕੋ ਉਹ ਦੇ ਉਹ ਕਿਸੇ ਦੇ ਪੱਟ ਤੇ ਮਾਰੀ ਕਿਸੇ ਦੇ ਜਿੱਟੇ ਤੇ ਮਾਰੀ ਹਲੇ ਸਪੋਨ ਉਪਨੇ ਜਿੱਤੇ ਮੁਕਾਬਲੇ ਹੋ ਗਏ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਐ ਸਹੀ ਤਰੀਕੇ ਤੇ ਜਿਹੜੇ ਬਜੇਰੇ ਉਹਨਾਂ ਨੂੰ ਤਾਂ ਚਾਹ ਪਕੌੜੀ ਪਈ ਜਾਂਦੇ ਹਾਂ ਹਲੇ ਉਹਨਾਂ ਹੀ ਤਾਂ ਕਰੀ ਲਈ ਇਨਵੈਸਟੀਗੇਸ਼ਨ ਢੰਗ ਨਾਲ ਜੇ ਹੋਈ ਕੋਣ ਬੈਠੇ ਨੇ ਕਈ ਕੌਮ ਦੇ ਉੱਤੇ ਹੰਝੂ ਰੋਦੀ ਜਾਂਦੇ ਨੇ ਉਹ ਕਿ ਮੈਂ ਨਾਲ ਨਾ ਫੇ ਵਵਾਦਾ ਜੋ ਅੱਗਾ ਲ ਆ ਜਾਂਦੀ ਹੈ ਹੁਣ ਹੁਣ ਹੰਝੂ ਰੋਦੇ ਆ ਜਦੋਂ ਪਾਵਰਾਂ ਹੁੰਦੀ ਆ ਉਦੋਂ ਕੋਈ ਨਹੀਂ ਪੁੱਛਦਾ ਨਹੀਂ ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾ ਕਰੋ ਮਹੋਦਯਾ ਤੁਹਾਨੂੰ ਮੈਂ ਥੋੜਾ ਬੋਲਾਂਗਾ ਬੜਾ ਬੋਲਾਂਗਾ ਕਦੇ ਮੇਰੇ ਪੁੱਤ ਨੇ ਮੈਂ ਐਮਐਲਏ ਦੀ ਇਲੈਕਸ਼ਨ ਜੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਪੋਲ ਤੇ ਕਿਸੇ ਵੀ ਕਿਸੇ 10 ਬੰਦੇ ਦੇ ਇਕੱਠੇ ਮੈਂ ਕਦੇ ਕੁਛ ਹੋ ਵੀ ਗਿਆ ਜ ਮੈਨੂੰ ਸੀਗਾ ਮੇਰਾ ਹੈਗਾ ਬੋਲਣਾ ਮੈਂ ਨਹੀਂ ਬੋਲਿਆ ਮੇਰੇ ਹੱਥ 'ਚ ਮੈਂ ਇੱਕ ਮਜਬੂਰੀ ਦਿੱਤਾ ਹੈ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਂਦੇ ਹੋ ਤੁਸੀਂ ਦੁਖੀ ਕਰਦੇ ਹੋ ਮੈਂ ਤਾਂ ਬੋਲਣਾ ਪਰ ਇਹਦੇ ਬੋਲੋ ਤੁਸੀਂ ਐਂਕ ਦੇ ਲੋ ਯਾਰ ਉਹ ਤੇਰੇ ਤੇ ਤੋਂ ਮੇਰੀ ਆਤਮਾ ਨੇ ਕਦੇ ਕਿਸ ਨੂੰ ਕਦੇ ਵੀ ਲੁਪੇਟਦਾ ਨਹੀਂ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੀ ਸਟ੍ਰਗਲ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਉਹਨਾਂ ਕੋਲ ਰੱਖਦਾ ਇਹ ਨਹੀਂ ਹੈਗਾ ਕਿ ਮੈਂ ਤੁਹਾਡੇ ਪਿੰਡ ਜਾ ਕੇ ਦੱਤ ਕਰਦਾ ਕਰਦਾ ਕਿ ਆਪ ਦਾ ਫੀਲ ਮਜਾਈ ਜਾਂਦਾ ਇਦਾਂ ਨਹੀਂ ਕਰਦਾ ਇਹਦਾ ਬੰਦਾ ਮੇਰੇ ਕੋਲ ਚੱਲ ਕਿਉਂਦਾ ਮੈਂ ਪਿਆਰ ਨਾਲ ਉਹਨੂੰ ਜੁੜਦਾ ના હોય માફી ચાલો હોય સ્વીકાર